ਮੇਲਾ ਗੁਸਾਈਆਣੇ ਦਾ ਚੌਵੀ ਤੇ ਪੱਚੀ ਤਰੀਕ ਨੂੰ ਭਰਨ ਜਾ ਰਿਹਾ ਹੈ।
ਮੇਲਾ ਮੇਲਾ ਇਹ ਗੁਸਾਈ ਵਾਲੇ ਦਾ, ਇਹ ਝੜੀ ਵਾਲੇ ਦਾ ਮੇਲਾ, ਮੇਲਾ ਮੇਲਾ ਮੇਲਾ।
ਸਤਿ ਸ੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਮੇਲਾ ਗੁਸਾਈ ਵਾਲਾ ਝੜੀ ਵਾਲੇ ਬਾਬਾ ਜੀ ਦਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੂਮ-ਧਾਮ ਦੇ ਨਾਲ ਭਰਨ ਭਰਨ ਜਾ ਰਿਹਾ ਹੈ ਚੌਵੀ ਤੇ ਪੱਚੀ ਤਰੀਕ ਨੂੰ। ਤੇ ਇਸ ਦੇ ਨਾਲ ਸੱਭਿਆਚਾਰਕ ਤੇ ਧਾਰਮਿਕ ਵੀ ਰਾਤ ਨੂੰ ਚੌਵੀ ਤਰੀਕ ਨੂੰ ਮਾਤਾ ਦੀ ਚੌਂਕੀ ਲੱਗੇਗੀ ਤੇ ਦਿਨ ਦੇ ਵਿੱਚ ਸੱਭਿਆਚਾਰ ਪ੍ਰੋਗਰਾਮ ਹੋਣ ਜਾ ਰਿਹਾ ਹੈ। ਸੋ ਸ਼ਾਮ ਨੂੰ ਪੰਜ ਵਜੇ ਕੁਸ਼ਤੀ ਦੰਗਲ ਵੀ ਹੋਣ ਜਾ ਰਿਹਾ ਹੈ।
ਸਾਰੀ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਡੇਰਾ ਬਾਬਾ ਗੁਸਾਈਵਾਲ ਦਾ ਸਲਾਨਾ ਮੇਲਾ ਚੌਵੀ ਅਤੇ ਪੱਚੀ ਤਰੀਕ ਨੂੰ, ਹੱਥ ਬੰਨ੍ਹ ਕੇ ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਹੁੰਮ ਹੁਮਾ ਕੇ ਡੇਰਾ ਬਾਬਾ ਗੁਸਾਈਆਂ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਮਹੰਤ ਸ੍ਰੀ ਧਨਰਾਜਗਿਰੀ ਜੀ ਮਹਾਰਾਜ ਇੱਕ ਹਜ਼ਾਰ ਅੱਠ, ਜਿਨ੍ਹਾਂ ਦੀ ਦੇਖ ਰੇਖ ਹੇਠਾਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਜੀ। ਅਸੀਂ ਸਾਰੀ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਅਰਦਾਸ ਬੇਨਤੀ ਕਰਦੇ ਹਾਂ ਵੀ ਚੌਵੀ ਤਰੀਕ ਨੂੰ ਮਾਤਾ ਦੀ ਚੌਂਕੀ, ਮਦਨ ਸ਼ੌਂਕੀ ਐਂਡ ਪਾਰਟੀ ਪ੍ਰੋਗਰਾਮ ਕਰਨਗੇ ਤੇ ਪੱਚੀ ਤਰੀਕ ਨੂੰ ਪਹੁੰਚ ਰਹੇ ਕਲਾਕਾਰ, ਜੋ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਪਹਿਲਾਂ ਧਾਰਮਿਕ ਪ੍ਰੋਗਰਾਮ ਉੱਥੇ ਹੁੰਦਾ ਸਟੇਜ ਤੇ, ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਜਾਂਦਾ। ਚਰਨਾਂ 'ਚ ਬੇਨਤੀ ਹੈ, ਇਹ ਜਿਹੜੇ ਮੇਲੇ ਆ ਗੁਸਾਈਆਂ ਵਾਲਾ ਬਾਬਾ ਜੀ, ਜੋ ਕਿ ਮੁੱਦਤਾਂ ਤੋਂ ਇਹ ਮੇਲੇ ਚੱਲਦੇ ਆ ਰਹੇ ਆ, ਇਹ ਖੁਸ਼ੀ ਦੇ ਮੇਲੇ ਹੁੰਦੇ ਆ। ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜੋ ਕਿ ਸਵੇਰੇ ਉੱਠ ਕੇ ਮਹੰਤ ਧਨਰਾਜਗਿਰੀ ਮਹਾਰਾਜ ਜੀ ਤੇ ਉਹਨਾਂ ਦੇ ਜਿੰਨੇ ਵੀ ਸਾਧੂ ਸੰਤ ਸਵੇਰੇ ਤਿੰਨ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਆਪਣੀ ਸੰਗਤਾਂ ਖਾਤਰ ਬਾਬਾ ਜੀ ਅਰਦਾਸ ਕਰਦੇ ਆ ਵੀ ਇਲਾਕੇ 'ਚ ਤੇ ਸਾਰੇ ਇੰਡੀਆ ਸੁੱਖ ਸ਼ਾਂਤੀ ਬਖਸ਼ੇ ਪ੍ਰਮਾਤਮਾ, ਤੇ ਖੁਸ਼ੀਆਂ ਮੰਗਦੇ ਆ। ਅਸੀਂ ਵੀ ਇਸ ਮੇਲੇ ਦੀ ਖੁਸ਼ੀ ਮੰਗੀਏ। ਸਾਰੇ ਵੀਰਾਂ ਦੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ, ਹੁੰਮ ਹੁਮਾ ਕੇ ਆਪਣੇ ਰਿਸ਼ਤੇਦਾਰਾਂ ਨੂੰ, ਯਾਰ ਦੋਸਤਾਂ ਨੂੰ, ਭੈਣ ਭਾਈਆਂ ਨੂੰ ਲੈ ਕੇ ਉੱਥੇ ਪਹੁੰਚੋ ਤਾਂ ਕਿ ਗੁਰੂ ਮਹਾਰਾਜ ਦਾ ਲੰਗਰ ਅਟੁੱਟ ਵਰਤੇਗਾ। ਹੱਥ ਬੰਨ੍ਹ ਕੇ ਬੇਨਤੀ ਹੈ, ਜਗਰਾਤੇ ਵਾਲੇ ਦਿਨ ਵੀ ਗੁਰੂ ਦਾ ਲੰਗਰ ਵਰਤੂਗਾ। ਚਰਨਾਂ 'ਚ ਬੇਨਤੀ ਹੈ, ਠੰਡਾ ਜਲ ਵੀ ਜੋ ਸੰਗਤਾਂ ਵੱਲੋਂ ਸੇਵਾ, ਜਲੇਬੀਆਂ ਦੀ ਸੇਵਾ, ਪਕੌੜਿਆਂ ਦੀ ਸੇਵਾ ਜਿਹੜੀ ਸੰਗਤਾਂ ਲਾਉਂਦੇ ਆ, ਤੇ ਹੱਥ ਬੰਨ੍ਹ ਕੇ ਸਾਰੀ ਸੰਗਤਾਂ ਨੂੰ ਬਾਰ-ਬਾਰ ਮੈਂ ਚਰਨਾਂ 'ਚ ਬੇਨਤੀ ਕਰਦਾ ਸੰਗਤਾਂ ਦੀ, ਮਹਾਰਾਜ ਡੇਰਾ ਬਾਬਾ ਗੁਸਾਈ ਵਾਲਾ ਝੜੀ ਵਾਲਾ ਸਾਡਾ ਨਗਰ ਖੇੜਾ ਮਹਾਰਾਜ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਅਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ।
ਹਰ ਸਾਲ ਤੁਸੀਂ ਬਾਬਾ ਜੀ ਦੇ ਦੌਰਾਨ ਖੁਸ਼ੀਆਂ ਦੇ ਵਿੱਚ ਆਵੇ। ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ। ਮੇਰੀ ਹੱਥ ਜੋੜ ਕੇ ਅਰਦਾਸ ਬੇਨਤੀ ਹੈ। ਜੱਗੂ ਬਾਈ ਦਾ, ਹਰਮੀਤ ਬਾਈ ਤੇ ਸੋਨੂ ਬਾਈ, ਪੱਤਰਕਾਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਵੱਡਾ ਇਹਨਾਂ ਦਾ ਸਹਿਯੋਗ ਹੈ। ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਬਖਸ਼ੇ।
ਉਮਾ ਜੀ, ਇਸੇ ਤਰ੍ਹਾਂ ਇੱਕ ਛਿੰਝ ਵੀ ਕਰਾਈ ਜਾ ਰਹੀ ਹੈ, ਇਸ ਦੇ ਬਾਰੇ?
ਹਾਂਜੀ, ਉਹ ਪੰਜ ਵਜੇ ਜੋ ਕਿ ਜਿਹੜੀ ਅ, ਛਿੰਝ ਕਰਾਈ ਜਾ ਰਹੀ ਹੈ ਜੀ, ਉਹਨਾਂ ਦੇ ਇੰਚਾਰਜ ਅਲੱਗ-ਅਲੱਗ ਹੈ ਜੀ। ਤੇ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਜਿੰਨੇ ਵੀ ਪਹਿਲਵਾਨ ਉੱਥੇ ਪਹੁੰਚਣੇ ਆ। ਹੱਥ ਬੰਨ੍ਹ ਕੇ ਉਹਨਾਂ ਨੂੰ ਵੀ ਬੇਨਤੀ ਹੈ, ਡੇਰਾ ਬਾਬਾ ਗੁਸਾਈਆਂ ਵਾਲੇ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਜੋ ਕਿ ਉੱਥੇ ਦੇ ਇੰਚਾਰਜ ਹੈ, ਉਹਨਾਂ ਨੂੰ ਆ ਕੇ ਜ਼ਰੂਰ ਭਾਈ ਮਿਲਿਓ। ਮਹਾਰਾਜ ਤੁਹਾਨੂੰ ਵੀ ਚੜ੍ਹਦਿਆਂ ਕਲਾ। ਪੰਜ ਵਜੇ ਦਾ ਟਾਈਮ ਹੈ ਕੁਸ਼ਤੀ ਦੰਗਲ ਦਾ।
ਕਿਹੜੇ ਦਿਨ ਹੋਊਗੀ?
ਇਹ ਜੀ ਪੱਚੀ ਤਰੀਕ ਨੂੰ ਹੋਣੀ ਹੈ ਸ਼ਾਮ ਨੂੰ ਪੰਜ ਵਜੇ। ਬਹੁਤ ਬਹੁਤ ਧੰਨਵਾਦ ਜੈ ਸਿੰਘ ਚੱਕਰਾਂ ਦਾ, ਚਮਨ ਲਾਲ ਸਾਡੇ ਪੰਡਤ ਜੀ ਤੇ ਕਾਲੇਵਾਲ ਤੋਂ ਰਾਜੂ ਵੀਰ ਜੀ, ਤਾਰਾ ਵੀਰ ਦਾ, ਅਮਿੰਦਰ ਉਮਾ ਐਂਡ ਪਾਰਟੀ, ਦਵਿੰਦਰ ਬਾਜਵਾ ਜੀ ਦਾ ਖਾਸ ਕਰਕੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਜਿੰਨੇ ਵੀ ਸਾਡੇ ਚੀਫ ਗੈਸਟ ਸਾਡੇ ਪਹੁੰਚਣੇ ਆ, ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਸਾਰੇ ਵੀ ਸਾਡੇ ਵੀਰਾਂ ਨੂੰ ਚੜ੍ਹਦਿਆਂ ਕਲਾ ਬਖਸ਼ੇ, ਖੁਸ਼ੀਆਂ ਬਖਸ਼ੇ। ਓ ਸੱਚੇ ਦਰਬਾਰ ਕੀ ਜੈ।
ਮੇਰੀ ਸਾਂਝੀ ਕਰਿਓ, ਕੀ ਕਹਿਣਾ ਚਾਹੁੰਦੇ?
ਜੈਕਾਰਾ ਝੜੀ ਵਾਲੇ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਪ੍ਰਾਚੀਨ ਡੇਰਾ ਸਿੱਧ ਪੁਰਸ਼ਾਂ ਦਾ ਡੇਰਾ ਬਾਬਾ ਗੁਸਾਈਆਣਾ ਮੇਲਾ, ਜੋ ਕਿ ਚੌਵੀ ਅਤੇ ਪੱਚੀ ਅਗਸਤ ਦੋ ਹਜ਼ਾਰ ਪੱਚੀ ਹੁਣੇ ਐਤਵਾਰ ਅਤੇ ਸੋਮਵਾਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਅੱਜ ਅਸੀਂ ਬਾਬਾ ਗਾਜੀ ਦਾਸ ਕਲੱਬ ਰੋਡ ਮਾਜਰਾ ਚੱਕਲਾਂ, ਉਹਨਾਂ ਦੇ ਦਫ਼ਤਰ ਕੁਰਾਲੀ ਸਿਟੀ ਕੇਬਲ ਦਫ਼ਤਰ ਵਿਖੇ, ਦਵਿੰਦਰ ਸਿੰਘ ਬਾਜਵਾ ਜੀ ਦੇ ਦਫ਼ਤਰ ਵਿਖੇ ਪਹੁੰਚੇ ਹਾਂ, ਜਿੱਥੇ ਜੈ ਸਿੰਘ ਚੱਕਲਾਂ ਜੀ ਬੈਠ ਪਹੁੰਚੇ ਹੋਏ ਹੈ। ਉਹਨਾਂ ਨੂੰ ਸੱਦਾ ਪੱਤਰ ਦੇਣ ਦੇ ਲਈ ਉਮਿੰਦਰ ਓਮਾ ਜੀ, ਚਮਨ ਲਾਲ ਜੀ, ਨਰਿੰਦਰ ਕੁਮਾਰ ਜੀ, ਸਾਰੇ ਰਲ ਕੇ ਅਸੀਂ ਸੱਦਾ ਪੱਤਰ ਦੇਣ ਲਈ ਪਹੁੰਚੇ ਹਾਂ। ਜੈ ਸਿੰਘ ਚੱਕਲਾਂ ਵਾਲਿਆਂ ਨੂੰ, ਨਾਲ ਸਾਡੇ ਰਾਜੂ ਕਾਲੇਵਾਲ ਤੋਂ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਹਰ ਸਾਲ ਇਸ ਮੇਲੇ ਦੇ ਵਿੱਚ ਬਾਬਾ ਗਾਜੀ ਦਾਸ ਕਲੱਬ ਦੇ ਸੇਵਾਦਾਰ, ਉੱਘੇ ਖੇਡ ਪ੍ਰਮੋਟਰ, ਸਮਾਜ ਸੇਵਕ ਦਵਿੰਦਰ ਬਾਜਵਾ ਜੀ ਔਰ ਸਾਡੇ ਜੈ ਸਿੰਘ ਚੱਕਲਾਂ, ਉਹਨਾਂ ਦਾ ਵੱਡਾ ਸਹਿਯੋਗ ਹੁੰਦਾ ਹੈ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਵਾਰੀ ਐਤਵਾਰ ਚੌਵੀ ਤਰੀਕ ਰਾਤ ਨੂੰ ਮਾਤਾ ਦੀ ਚੌਂਕੀ ਲਗਾਈ ਜਾਵੇਗੀ, ਜਿਸ ਦੇ ਵਿੱਚ ਮਦਨ ਸ਼ੌਂਕੀ ਐਂਡ ਪਾਰਟੀ ਚੰਡੀਗੜ੍ਹ ਵਾਲੇ ਮਹਾਮਾਈ ਦੀ ਮਹਿਮਾ ਦਾ ਗੁਣਗਾਨ ਕਰਨਗੇ ਔਰ ਪੱਚੀ ਤਾਰੀਖ ਨੂੰ ਤੁਹਾਡੇ ਮਨੋਰੰਜਨ ਦੇ ਲਈ ਜੋ ਕਿ ਪੰਜਾਬ ਦੇ ਮਸ਼ਹੂਰ ਕਲਾਕਾਰ, ਜਿਨ੍ਹਾਂ ਦੇ ਵਿੱਚ ਅਮਰ ਅਰਸ਼ੀ, ਨਰਿੰਦਰ ਜੋਤ, ਰਣਜੀਤ ਮਣੀ, ਗੁਰਬਖਸ਼ ਸ਼ੌਂਕੀ, ਉਮਿੰਦਰ ਓਮਾ, ਹੁਸ਼ਿਆਰ ਮਾਹੀ, ਰਮਨ ਸੱਗੂ ਅਤੇ ਹੋਰ ਵੀ ਕਈ ਨਾਮਵਰ ਕਲਾਕਾਰ ਪਹੁੰਚ ਰਹੇ ਹੈ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾ ਰਹੀ ਹੈ ਕਿ ਚੌਵੀ ਅਤੇ ਪੱਚੀ ਤਾਰੀਖ ਨੂੰ ਡੇਰਾ ਬਾਬਾ ਗੁਸਾਈਆਣਾ ਮੇਲੇ ਤੇ ਪਹੁੰਚੋ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੋਏਗਾ। ਜੈਕਾਰਾ ਝੜੀ ਵਾਲੇ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਉਮਾ ਜੀ, ਕੀ ਕਹਿਣਾ ਚਾਹੁੰਦੇ ਹੋ ਮੇਲੇ?